ਸਾਰਿਆਂ ਨੂੰ ਪਿਆਰ ਭਰੇ ਸਤਿ ਸ੍ਰੀ ਅਕਾਲ ਆਪਾਂ ਅੱਜ ਬਣਾਉਣ ਲੱਗੇ ਹਰੀ ਮਿਰਚਾਂ ਦਾ ਆਚਾਰ 250 ਗ੍ਰਾਮ ਮਿਰਚਾਂ ਲਈਆਂ ਹਨ ਨਮਕ ਹਲਦੀ ਆਹ ਤੇ ਨਿੰਬੂ ਨੂੰ ਚੋਲ ਲੈ ਸੀਗੇ ਰਾਈ 1 ਚਮਚਾ ਮੇਥੀ 1 ਚਮਚਾ ਜੀਰਾ 1 ਚਮਚਾ ਸੌਫ 1 ਚਮਚਾ ਪਹਿਲਾਂ ਹੁਣ ਆਪਾਂ ਮਿਰਚਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ ਫਿਰ ਇਹਨਾਂ ਵਿੱਚ ਚੀਰਾ ਲਾ ਲਿਆ ਸੀਗਾ ਆ ਬਾਕੀ ਤੋਂ ਮਟਰਾਂ ਚੀਰਾ ਲਾਲਸੇ ਇੱਕ ਦੋ ਰਹਿੰਦੀਆਂ ਵਾ ਇਸ ਤਰ੍ਹਾਂ ਇਹਨਾਂ ਨੂੰ ਚੀਰਾ ਲਾਲਣ ਵਿਚਾਲਿਓ ਫਿਰ ਇਹਨਾਂ ਦੇ ਵਿੱਚ ਮਸਾਲਾ ਸਾਰਾ ਪੈ ਜਾਂਦਾ ਵਾ ਖਾਣ ਨੂੰ ਟੇਸਟੀ ਬਣ ਜਾਂਦੀਆਂ ਹਾਂਜੀ ਆਪਾਂ ਗੈਸ ਚਲਾ ਲਿਆ ਵਾ ਕੜ ਕੇ ਦਾਨੀ ਉੱਤੇ ਰੱਖ ਲਿਆ ਜਿਹੜੇ ਆਪਾਂ ਮਸਾਲੇ ਲਏ ਸੀ ਇਹਨਾਂ ਨੂੰ ਡਰਾਈ ਰੋਸਟ ਕਰਨਾਗੇ ਥੋੜਾ ਜਿਹਾ 2-3 ਮਿੰਟ ਇਸੇ ਇਕ ਲਵਾਵਾਂਗੇ ਇਹਨਾਂ ਨੂੰ ਇਹ ਆਪਣੇ ਮਸਾਲੇ ਪੁੱਜ ਗਏ ਹੁਣ ਆਪਾਂ ਗੈਸ ਬੰਦ ਕਰ ਦੇਣਾ ਇਹ ਮਸਾਲਿਆਂ ਨੂੰ ਆਪਾਂ ਹੁਣ ਕੁੰਡੇ ਚ ਪਾ ਲੈਣਾ ਇਹਨਾਂ ਨੂੰ ਮੋਟਾ-ਮੋਟਾ ਜਿਹਾ ਕੁੱਟ ਲਾਂਗੇ ਬਹੁਤਾ ਬ੍ਰੇਕ ਨਹੀਂ ਕਰਨਾ ਹੈ ਮਸਾਲਾ ਆਪਾਂ ਕੁੱਟ ਲਿਆ ਮਸਾਲੇ ਰੈਡੀ ਹੋ ਗਏ ਆਪਾਂ ਇਦਾਂ ਹੀ ਕਰਨਾ ਇਹਨਾਂ ਨੂੰ ਮੋਟਾ-ਮੋਟਾ ਹੀ ਕੁੱਟਣਾ ਸੀ ਇਹਨਾਂ ਨੂੰ ਧਰਨ ਮਰੜ ਜੇ ਕਰਨੇ ਸੀ ਟੱਕਾ ਪਾ ਡੋਂਗਾ ਲੈ ਲਿਆ ਮੈਂ ਉਹਦੇ ਵਿੱਚ ਪਹਿਲਾਂ ਸਾਰੇ ਮਸਾਲੇ ਪਾ ਲੈਣੇ ਆ ਹਲਦੀ 1/2 ਚਮਚਾ ਨਮਕ 1 1/2 ਚਮਚਾ ਪਾ ਲੈਣਾ ਮੈਂ ਹੁਣ ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਮਿਲਾ ਲੈਣਾ ਸਰੋਂ ਦਾ ਤੇਲ ਉਹਨਾਂ ਕ ਪਾਲਣਾ ਜਿਵੇਂ ਤੇ ਮਸਾਲੇ ਚੰਗੀ ਤਰ੍ਹਾਂ ਮਸ ਹੋ ਜਾਣ ਥੋੜਾ ਜਿਹਾ ਆਪਾਂ ਹੋਰ ਪਾ ਲਵਾਂਗੇ ਸਰੋਂ ਦਾ ਤੇਲ ਜਾਣੀ ਮਿਰਚਾਂ ਦੇ ਹਿਸਾਬ ਨਾਲ ਜਿੰਨੇ ਅੱਧਾ ਕਿਲੋ ਮਿਰਚਾਂ ਕਿਲੋ ਆ ਜਿੰਨੀਆਂ ਵੀ ਹੋਣ ਉਸ ਹਿਸਾਬ ਨਾਲ ਹੇਰਤਾ ਜੰਦਾ ਮਸਾਲਾ ਬਣ ਜਾਂਦਾ ਵਾ ਹੁਣ ਆਪਣਾ ਮਸਾਲਾ ਰੈਡੀ ਹੋ ਗਿਆ ਵਾ ਇਹਦੇ ਵਿੱਚ ਮਿਰਚਾਂ ਪਾ ਦੇਣੀਆਂ ਵਾ ਚੰਗੀ ਤਰ੍ਹਾਂ ਮਸਾਲੇ ਨੂੰ ਮਿਲਾ ਲੈਣਾ ਵਾ ਸਾਰੀਆਂ ਮਿਰਚਾਂ ਨੂੰ ਕੋਟ ਹੋ ਜਾਂਦਾ ਮਸਾਲਾ ਲੱਗ ਜਾਂਦਾ ਵਾ ਨਾਲ ਤੇਲ ਲੱਗ ਜਾਂਦਾ ਸਾਰੀਆਂ ਮਿਰਚਾਂ ਨੂੰ అమ్మ జా తిన నింబూ లేచో లేంబూ పా డబ్బే చా లే ਆਪਾਂ ਡੱਬਾ ਲਿਆ ਸੀਗਾ ਇਹਨੂੰ ਧੋ ਕੇ ਤੋਂ ਪੱਚੇ ਸਕਾ ਲਿਆ ਸੀ ਇੱਕ ਦਿਨ ਹੁਣ ਇਹਦੇ ਵਿੱਚ ਸਾਰਾ achar ਪਾ ਦੇਣਾ ਮੈਂ ਜਦੋਂ ਵੀ achar ਕੱਢਣਾ ਨਾ ਸੁੱਕੇ ਹੱਥਾਂ ਨਾਲ achar ਕੱਢਣਾ ਗਿੱਲਿਆਂ ਨਾਲ ਨਹੀਂ ਕੱਢਣਾਗਾ ਡੱਬੇ 'ਚ ਪਾ ਕੇ ਦੂਜੇ ਤੀਜੇ ਦਿਨ ਇਹਨੂੰ ਹਿਲਾ ਦੇਣਾ ਮੈਂ ਚਾਰ ਪੰਜ ਦਿਨ ਬਾਅਦ ਇਹ ਖਾਣ ਨੂੰ ਰੈਡੀ ਹੋ ਜਾਂਦਾ achar achar ਆਪਣਾ ਰੈਡੀ ਆ ਹੁਣ ਆਪਾਂ ਇਹਨੂੰ ਡੱਬੇ ਦੇ ਵਿੱਚ ਪਾ ਦੇਣਾ ਮੈਂ ਆ achar ਆਪਾਂ ਡੱਬੇ 'ਚ ਪਾ ਲਿਆ ਵਾ ਮੰਨਣ ਟੱਕਣ ਨੂੰ ਬੰਦ ਕਰ ਦਾਂਗੇ ਇਹਨੂੰ ਹਰ ਰੋਜ਼ ਇਸ ਤਰ੍ਹਾਂ ਹਲਾ ਦੇਣਾ ਨੂੰ ਤੇ 4-5 ਦਿਨਾਂ ਦੇ ਵਿੱਚ ਖਾਣ ਲਈ ਤਿਆਰ ਹੋ ਜਾਂਦਾ ਵਾ ਇਹ ਲੰਬੇ ਸਮੇਂ ਤੱਕ ਚੱਲਦਾ ਹੈ achar ਆਪਣਾ